ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਲਾਡਲੀਆਂ ਵੀਡੀਓ ਬਾਰੇ। ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖਿਆ ਹੀ ਹੈ ਕਿ ਰੋਜੀ ਦੀ ਸੱਸ ਤੇ ਜਠਾਣੀ ਰੋਜੀ ਦੀ ਸਕੈਨ ਕਰਾਉਣ ਬਾਰੇ ਸੋਚ ਰਹੀਆਂ ਹਨ। ਰੋਜੀ ਦੀ ਸੱਸ ਤੇ ਦਰਾਣੀ ਉਸ ਨੂੰ ਡਾਕਟਰ ਦੇ ਕੋਲ ਸਕੈਨ ਦੇ ਲਈ ਲੈ ਜਾਂਦੇ ਹਨ। ਰੋਜੀ ਦੀ ਦਰਾਣੀ ਨੇ ਪਹਿਲਾਂ ਹੀ ਡਾਕਟਰਨੀ ਨਾਲ ਪਲੈਨਿੰਗ ਕੀਤੀ ਹੁੰਦੀ ਹੈ ਕਿ ਜੇਕਰ ਮੁੰਡਾ ਹੋਇਆ ਤਾਂ ਤੂੰ ਕੁੜੀ ਦੱਸਣਾ ਹੈ, ਜੇਕਰ ਕੁੜੀ ਹੋਈ ਤਾਂ ਤੂੰ ਮੁੰਡਾ ਦੱਸਣਾ ਹੈ। ਪਰ ਜਦ ਰੋਜੀ ਦਾ ਚੈੱਕਅਪ ਹੋਣ ਲੱਗਦਾ ਹੈ ਤਾਂ ਉਹ ਡਾਕਟਰਨੀ ਨੂੰ ਅੰਦਰ ਸਾਰੀ ਗੱਲ ਦੱਸ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੇਰੇ ਦੋ ਜੋੜੀਆਂ ਕੁੜੀਆਂ ਹੋਣੀਆਂ ਹਨ, ਪਰ ਤੁਸੀਂ ਮੇਰੇ ਘਰਦਿਆਂ ਨੂੰ ਮੁੰਡਾ ਹੀ ਦੱਸਿਓ। ਤਦ ਉਸ ਦੀ ਗੱਲ ਸੁਣ ਕੇ ਡਾਕਟਰਨੀ ਵੀ ਬਹੁਤ ਹੈਰਾਨ ਹੋ ਜਾਂਦੀ ਹੈ। ਉਹ ਕਹਿੰਦੀ, ਤੈਨੂੰ ਪਹਿਲਾਂ ਹੀ ਕਿਵੇਂ ਪਤਾ ਹੈ ਕਿ ਤੇਰੇ ਦੋ ਜੋੜੀਆਂ ਕੁੜੀਆਂ ਹੋਣੀਆਂ ਨੇ? ਤਾਂ ਜੋ ਰੋਜੀ ਉਸ ਨੂੰ ਦੱਸਦੀ ਹੈ ਕਿ ਮੇਰੀ ਵੱਡੀ ਲੜਕੀ ਜੋ ਕੁਝ ਵੀ ਆਪਣੇ ਮੂੰਹ ਤੋਂ ਕਹਿੰਦੀ ਹੈ, ਸਭ ਸੱਚ ਹੋ ਜਾਂਦਾ ਹੈ। ਉਸਨੇ ਹੀ ਮੈਨੂੰ ਦੱਸਿਆ ਹੈ ਕਿ ਮੇਰੇ ਦੋ ਜੋੜੀਆਂ ਕੁੜੀਆਂ ਹੋਣੀਆਂ ਹਨ। ਜਦ ਡਾਕਟਰ ਨੇ ਉਸ ਦਾ ਸਕੈਨ ਕਰਦੀ ਹੈ ਤਾਂ ਉਹ ਵੀ ਹੈਰਾਨ ਹੋ ਜਾਂਦੀ ਹੈ, ਸੱਚਮੁੱਚ ਹੀ ਉਸਦੇ ਦੋ ਜੋੜੀਆਂ ਕੁੜੀਆਂ ਹੁੰਦੀਆਂ ਹਨ। ਫਿਰ ਡਾਕਟਰ ਨੇ ਸੋਚਦੀ ਹੈ ਕਿ ਇਹ ਲੜਕੀ ਜ਼ਰੂਰ ਕੋਈ ਰੱਬੀ ਰੂਹ ਹੈ, ਜਿਸ ਨੂੰ ਸਭ ਕੁਝ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਇਸ ਕਰਕੇ ਉਸ ਨੂੰ ਵੀ ਰੋਜੀ ਤੇ ਤਰਸ ਆ ਜਾਂਦਾ ਹੈ ਤੇ ਉਹ ਬਾਹਰ ਆ ਕੇ ਝੂਠ ਬੋਲ ਦਿੰਦੀ ਹੈ। ਜਦ ਰੋਜੀ ਦੀ ਸੱਸ ਘਰ ਆ ਕੇ ਦੱਸਦੀ ਹੈ ਕਿ ਰੋਜੀ ਦੇ ਮੁੰਡਾ ਹੈ, ਤਾਂ ਸਾਰੇ ਬਹੁਤ ਖੁਸ਼ ਹੋ ਜਾਂਦੇ ਹਨ ਤੇ ਗੁਰਪ੍ਰੀਤ ਸਾਈਂ ਜੀ ਦੀ ਬਹੁਤ ਸਿਫਤਾਂ ਕਰਦਾ ਹੈ। ਪਰ ਰੋਜੀ ਨੂੰ ਅੰਦਰੋਂ ਅੰਦਰੀ ਸਾਈਂ ਤੇ ਬਹੁਤ ਗੁੱਸਾ ਆਉਂਦਾ ਹੈ, ਪਰ ਉਹ ਉਹਨਾਂ ਸਾਰਿਆਂ ਦੇ ਸਾਹਮਣੇ ਕੁਝ ਨਹੀਂ ਕਹਿ ਸਕਦੀ। ਇੱਧਰ ਮਨੂ ਦੀ ਨਾਨੀ ਮਨੂ ਨੂੰ ਕਹਿੰਦੀ ਹੈ ਕਿ ਤੂੰ ਸਾਈਂ ਜੀ ਦੇ ਸਾਹਮਣੇ ਇਸ ਤਰ੍ਹਾਂ ਕਿਉਂ ਕਿਹਾ ਸੀ ਕਿ ਮੇਰੀ ਮਾਂ ਦੇ ਮੁੰਡਾ ਹੋਣਾ ਹੈ? ਤਦ ਮਨੂ ਕਹਿੰਦੀ ਹੈ ਕਿ ਜੇਕਰ ਮੈਂ ਉਸ ਨੂੰ ਦੱਸ ਦਿੰਦੀ ਕਿ ਉਸ ਦੇ ਦੋ ਜੋੜੀਆਂ ਕੁੜੀਆਂ ਹੋਣੀਆਂ ਹਨ, ਤਾਂ ਉਸਨੇ ਪਹਿਲਾਂ ਹੀ ਉਹਨਾਂ ਨੂੰ ਮਰਵਾ ਦੇਣਾ ਸੀ। ਉਂਝ ਵੀ ਜਦ ਮੇਰੇ ਦੋ ਜੋੜੀਆਂ ਭੈਣਾਂ ਹੋਣਗੀਆਂ ਤਾਂ ਸਾਈਂ ਦਾ ਆਪਣੇ ਆਪ ਪਰਦਾ ਫਾਸ਼ ਹੋ ਜਾਵੇਗਾ, ਮੇਰੇ ਬਾਪੂ ਜੀ ਦਾ ਤਾਂ ਉਸ ਤੋਂ ਯਕੀਨ ਉੱਠ ਜਾਵੇਗਾ। ਇੱਧਰ ਰੋਜੀ ਵੀ ਸੋਚਦੀ ਹੈ ਕਿ ਹੁਣ ਤਾਂ ਮੈਂ ਕਿਵੇਂ ਨਾ ਕਿਵੇਂ ਮੌਕਾ ਸੰਭਾਲ ਲਿਆ, ਪਰ ਜਦ ਇਹ ਜੋੜੀਆਂ ਕੁੜੀਆਂ ਹੋਣਗੀਆਂ ਤਾਂ ਘਰ ਵਿੱਚ ਕੀ ਹੋਵੇਗਾ? ਫਿਰ ਉਹ ਸੋਚਦੀ ਹੈ ਕਿ ਜਿਸ ਰੱਬ ਨੇ ਇਹਨਾਂ ਨੂੰ ਘੱਲਿਆ ਹੈ, ਉਹ ਆਪਣੇ ਆਪ ਹੀ ਇਹਨਾਂ ਦੀ ਰੱਖਿਆ ਕਰੇਗਾ। ਬਾਕੀ ਮੌਕੇ ਤੇ ਜੋ ਕੁਝ ਹੋਵੇਗਾ ਦੇਖਿਆ ਜਾਵੇਗਾ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।